ਸ਼ੀਸ਼ਾ ਤੁਹਾਨੂੰ ਦਿਖਾਉਂਦੇ ਆ ਕਿ ਸ਼ੀਸ਼ਾ ਟੁੱਟਿਆ ਹੋਇਆ ਹੈ ਟਰੈਕਟਰ ਦਾ। ਟਰੈਕਟਰ ਦਾ ਸ਼ੀਸ਼ਾ ਟੁੱਟਾ ਹੋਇਆ ਤੁਹਾਨੂੰ ਦਿਖਾਉਂਦੇ ਆ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਹੀ ਸਕਦੇ ਹੋ ਕਿ ਸ਼ੀਸ਼ਾ ਟੁੱਟਾ ਹੋਇਆ ਹੈ।
ਠੀਕ ਹੈ ਨਾ ਭਾਜੀ? ਠੀਕ ਹੈ।
ਗੱਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਪਾਪਾ ਜੀ, ਕੀ ਕਹਿਣਾ ਚਾਹੋਗੇ ਮਾਹੌਲ ਦਾ ਬਾਰੇ?
ਸਰਕਾਰ ਜ਼ਬਰ ਕਰ ਰਹੀ ਆ। ਸਰਕਾਰ ਜੋ ਜ਼ਬਰ ਕਰ ਰਹੀ ਹੈ, ਇਹਦੇ ਨਾਲ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਾਂਗੇ ਅਸੀਂ।
ਸ਼ੀਸ਼ਾ ਤੋੜਿਆ ਹੈ, ਹੌਸਲੇ ਬੁਲੰਦ ਨੇ ਹੱਲੇ ਵੀ?
ਹੌਸਲੇ ਬਿਲਕੁਲ ਬੁਲੰਦ ਨੇ। ਦਿੱਲੀ ਜਾ ਕੇ ਰਵਾਂਗੇ। ਇਹ ਖੱਟੜ ਸਰਕਾਰ ਦੀ ਫੱਟੀ ਪੋਚ ਕੇ ਜਾਵਾਂਗੇ। ਮੋਦੀ ਦੀ ਦੇਸ਼ ਦੇ ਵਿੱਚੋਂ ਫੱਟੀ ਪੋਚਾਂਗੇ ਔਰ ਇਹ ਦੇਸ਼ ਦਾ ਪ੍ਰਧਾਨ ਮੰਤਰੀ ਨਹੀਂ ਬਣਨ ਦਿਆਂਗੇ।
ਤਾਂ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਤਾਂ ਕੱਚ ਤੋੜਿਆ ਹੋਇਆ ਹੈ ਤੇ ਪਿੱਛੋਂ ਟਰੈਕਟਰ ਦਾ, ਤਾਂ ਫਿਰ ਵੀ ਹੌਸਲੇ ਬੁਲੰਦ ਨੇ। ਕਹਿੰਦੇ ਰੁਕਣਾ ਨਹੀਂ ਅਸੀਂ, ਅਸੀਂ ਅੱਗੇ ਵਧਾਂਗੇ ਤੇ ਸਾਨੂੰ ਰੋਕ ਨਹੀਂ ਸਕਦਾ ਕੋਈ। ਦਿੱਲੀ ਸਾਡੀ ਆਪਣੀ ਹੈ ਤੇ ਅਸੀਂ ਦਿੱਲੀ ਦੇ ਵਿੱਚ ਜਾ ਕੇ ਰਹਾਂਗੇ। ਤਸਵੀਰਾਂ ਤੁਹਾਨੂੰ ਦਿਖਾਈਆਂ ਨੇ। ਕਾਫੀ ਜ਼ਿਆਦਾ ਨੁਕਸਾਨ ਵੀ ਹੋ ਰਿਹਾ, ਪਰ ਫਿਰ ਵੀ ਕਿਸਾਨ ਜਿਹੜੇ ਆ ਉਹ ਰੁਕ ਨਹੀਂ ਰਹੇ। ਤਾਂ ਸਾਰੇ ਜਾਣੇ ਮੌਕੇ ਤੇ ਮੌਜੂਦ ਨੇ। ਪੈਰ ਰੱਖਣ ਦੀ ਜਗ੍ਹਾ ਨਹੀਂ ਹੈ ਸ਼ੰਭੂ ਬਾਰਡਰ ਤੇ। ਇਸ ਟਾਈਮ ਇੰਨੀ ਜ਼ਿਆਦਾ ਭੀੜ ਹੈ, ਪੈਰ ਰੱਖਣ ਦੀ ਵੀ ਜਗ੍ਹਾ ਨਹੀਂ ਹੈ। ਤਾਂ ਕਿਸਾਨ ਅੱਗੇ ਵਧਦੇ ਜਾ ਰਹੇ ਨੇ ਤੇ ਕਦੋਂ ਵੀ ਜਿਹੜਾ ਹੁਣ ਇਹ ਟਾਕਰਾ ਵੱਧ ਸਕਦਾ ਹੈ। ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਸ਼ੀਸ਼ਾ ਤੁਹਾਨੂੰ ਦਿਖਾਉਂਦੇ ਆ ਕਿ ਸ਼ੀਸ਼ਾ ਟੁੱਟਿਆ ਹੋਇਆ ਹੈ ਟਰੈਕਟਰ ਦਾ। ਟਰੈਕਟਰ ਦਾ ਸ਼ੀਸ਼ਾ ਟੁੱਟਾ ਹੋਇਆ ਤੁਹਾਨੂੰ ਦਿਖਾਉਂਦੇ ਆ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਹੀ ਸਕਦੇ ਹੋ ਕਿ ਸ਼ੀਸ਼ਾ ਟੁੱਟਾ ਹੋਇਆ ਹੈ।
ਠੀਕ ਹੈ ਨਾ ਭਾਜੀ? ਠੀਕ ਹੈ।
ਸਾਈਡ ਤੋਂ, ਸਾਈਡ ਤੋਂ, ਸਾਈਡ।
ਗੱਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਪਾਪਾ ਜੀ, ਕੀ ਕਹਿਣਾ ਚਾਹੋਗੇ ਮਾਹੌਲ ਦਾ ਬਾਰੇ?
ਸਰਕਾਰ ਜ਼ਬਰ ਕਰ ਰਹੀ ਆ। ਸਰਕਾਰ ਜੋ ਜ਼ਬਰ ਕਰ ਰਹੀ ਹੈ, ਇਹਦੇ ਨਾਲ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਾਂਗੇ ਅਸੀਂ।
ਸ਼ੀਸ਼ਾ ਤੋੜਿਆ ਹੈ, ਹੌਸਲੇ ਬੁਲੰਦ ਨੇ ਹੱਲੇ ਵੀ?
ਹੌਸਲੇ ਬਿਲਕੁਲ ਬੁਲੰਦ ਨੇ। ਦਿੱਲੀ ਜਾ ਕੇ ਰਵਾਂਗੇ। ਇਹ ਖੱਟੜ ਸਰਕਾਰ ਦੀ ਫੱਟੀ ਪੋਚ ਕੇ ਜਾਵਾਂਗੇ। ਮੋਦੀ ਦੀ ਦੇਸ਼ ਦੇ ਵਿੱਚੋਂ ਫੱਟੀ ਪੋਚਾਂਗੇ ਔਰ ਇਹ ਦੇਸ਼ ਦਾ ਪ੍ਰਧਾਨ ਮੰਤਰੀ ਨਹੀਂ ਬਣਨ ਦਿਆਂਗੇ।
ਤਾਂ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਤਾਂ ਕੱਚ ਤੋੜਿਆ ਹੋਇਆ ਹੈ ਤੇ ਪਿੱਛੋਂ ਟਰੈਕਟਰ ਦਾ, ਤਾਂ ਫਿਰ ਵੀ ਹੌਸਲੇ ਬੁਲੰਦ ਨੇ। ਕਹਿੰਦੇ ਰੁਕਣਾ ਨਹੀਂ ਅਸੀਂ, ਅਸੀਂ ਅੱਗੇ ਵਧਾਂਗੇ ਤੇ ਸਾਨੂੰ ਰੋਕ ਨਹੀਂ ਸਕਦਾ ਕੋਈ। ਦਿੱਲੀ ਸਾਡੀ ਆਪਣੀ ਹੈ ਤੇ ਅਸੀਂ ਦਿੱਲੀ ਦੇ ਵਿੱਚ ਜਾ ਕੇ ਰਹਾਂਗੇ। ਤਸਵੀਰਾਂ ਤੁਹਾਨੂੰ ਦਿਖਾਈਆਂ ਨੇ। ਕਾਫੀ ਜ਼ਿਆਦਾ ਨੁਕਸਾਨ ਵੀ ਹੋ ਰਿਹਾ, ਪਰ ਫਿਰ ਵੀ ਕਿਸਾਨ ਜਿਹੜੇ ਆ ਉਹ ਰੁਕ ਨਹੀਂ ਰਹੇ। ਤਾਂ ਸਾਰੇ ਜਾਣੇ ਮੌਕੇ ਤੇ ਮੌਜੂਦ ਨੇ। ਪੈਰ ਰੱਖਣ ਦੀ ਜਗ੍ਹਾ ਨਹੀਂ ਹੈ ਸ਼ੰਭੂ ਬਾਰਡਰ ਤੇ। ਇਸ ਟਾਈਮ ਇੰਨੀ ਜ਼ਿਆਦਾ ਭੀੜ ਹੈ, ਪੈਰ ਰੱਖਣ ਦੀ ਵੀ ਜਗ੍ਹਾ ਨਹੀਂ ਹੈ। ਤਾਂ ਕਿਸਾਨ ਅੱਗੇ ਵਧਦੇ ਜਾ ਰਹੇ ਨੇ ਤੇ ਕਦੋਂ ਵੀ ਜਿਹੜਾ ਹੁਣ ਇਹ ਟਾਕਰਾ ਵੱਧ ਸਕਦਾ ਹੈ। ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਸ਼ੀਸ਼ਾ ਤੁਹਾਨੂੰ ਦਿਖਾਉਂਦੇ ਆ ਕਿ ਸ਼ੀਸ਼ਾ ਟੁੱਟਿਆ ਹੋਇਆ ਹੈ ਟਰੈਕਟਰ ਦਾ। ਟਰੈਕਟਰ ਦਾ ਸ਼ੀਸ਼ਾ ਟੁੱਟਾ ਹੋਇਆ ਤੁਹਾਨੂੰ ਦਿਖਾਉਂਦੇ ਆ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਹੀ ਸਕਦੇ ਹੋ ਕਿ ਸ਼ੀਸ਼ਾ ਟੁੱਟਾ ਹੋਇਆ ਹੈ।
ਠੀਕ ਹੈ ਨਾ ਭਾਜੀ? ਠੀਕ ਹੈ।
ਸਾਈਡ ਤੋਂ, ਸਾਈਡ ਤੋਂ, ਸਾਈਡ।
ਗੱਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਪਾਪਾ ਜੀ, ਕੀ ਕਹਿਣਾ ਚਾਹੋਗੇ ਮਾਹੌਲ ਦਾ ਬਾਰੇ?
ਸਰਕਾਰ ਜ਼ਬਰ ਕਰ ਰਹੀ ਆ, ਸਰਕਾਰ ਜੋ ਜ਼ਬਰ ਕਰ ਰਹੀ ਹੈ, ਇਹਦੇ ਨਾਲ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਾਂਗੇ ਅਸੀਂ।
ਸ਼ੀਸ਼ਾ ਤੋੜਿਆ ਹੈ, ਹੌਸਲੇ ਬੁਲੰਦ ਨੇ ਹੱਲੇ ਵੀ?
ਹੌਸਲੇ ਬਿਲਕੁਲ ਬੁਲੰਦ ਨੇ, ਦਿੱਲੀ ਜਾ ਕੇ ਰਵਾਂਗੇ। ਇਹ ਖੱਟੜ ਸਰਕਾਰ ਦੀ ਫੱਟੀ ਪੋਚ ਕੇ ਜਾਵਾਂਗੇ, ਮੋਦੀ ਦੀ ਦੇਸ਼ ਦੇ ਵਿੱਚੋਂ ਫੱਟੀ ਪੋਚਾਂਗੇ ਔਰ ਇਹ ਦੇਸ਼ ਦਾ ਪ੍ਰਧਾਨ ਮੰਤਰੀ ਨਹੀਂ ਬਣਨ ਦਿਆਂਗੇ।
ਤਾਂ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਤਾਂ ਕੱਚ ਤੋੜਿਆ ਹੋਇਆ ਹੈ ਤੇ ਪਿੱਛੋਂ ਟਰੈਕਟਰ ਦਾ, ਤਾਂ ਫਿਰ ਵੀ ਹੌਸਲੇ ਬੁਲੰਦ ਨੇ। ਕਹਿੰਦੇ ਰੁਕਣਾ ਨਹੀਂ ਅਸੀਂ, ਅਸੀਂ ਅੱਗੇ ਵਧਾਂਗੇ ਤੇ ਸਾਨੂੰ ਰੋਕ ਨਹੀਂ ਸਕਦਾ ਕੋਈ। ਦਿੱਲੀ ਸਾਡੀ ਆਪਣੀ ਹੈ ਤੇ ਅਸੀਂ ਦਿੱਲੀ ਦੇ ਵਿੱਚ ਜਾ ਕੇ ਰਹਾਂਗੇ। ਤਸਵੀਰਾਂ ਤੁਹਾਨੂੰ ਦਿਖਾਈਆਂ ਨੇ, ਕਾਫੀ ਜ਼ਿਆਦਾ ਨੁਕਸਾਨ ਵੀ ਹੋ ਰਿਹਾ, ਪਰ ਫਿਰ ਵੀ ਕਿਸਾਨ ਜਿਹੜੇ ਆ ਉਹ ਰੁਕ ਨਹੀਂ ਰਹੇ। ਤਾਂ ਸਾਰੇ ਜਾਣੇ ਮੌਕੇ ਤੇ ਮੌਜੂਦ ਨੇ, ਪੈਰ ਰੱਖਣ ਦੀ ਜਗ੍ਹਾ ਨਹੀਂ ਹੈ ਸ਼ੰਭੂ ਬਾਰਡਰ ਤੇ। ਇਸ ਟਾਈਮ ਇੰਨੀ ਜ਼ਿਆਦਾ ਭੀੜ ਹੈ, ਪੈਰ ਰੱਖਣ ਦੀ ਵੀ ਜਗ੍ਹਾ ਨਹੀਂ ਹੈ। ਤਾਂ ਕਿਸਾਨ ਅੱਗੇ ਵਧਦੇ ਜਾ ਰਹੇ ਨੇ ਤੇ ਕਦੋਂ ਵੀ ਜਿਹੜਾ ਹੁਣ ਇਹ ਟਾਕਰਾ ਵੱਧ ਸਕਦਾ ਹੈ। ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ।